ਤਾਂ ਪੰਜਾਬ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਗੈਂਗਵਾਰ ਚੱਲੀ ਹੋਈ ਹੈ। ਦੱਸ ਦਈਏ ਕਿ ਲੁਧਿਆਣਾ ਦੇ ਵਿੱਚ ਬੀਤੇ ਦਿਨ ਇੱਕ ਕਬੱਡੀ ਖਿਡਾਰੀ ਦਾ ਕਤਲ ਹੋਇਆ ਸੀ ਔਰ ਇਸ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਗੈਂਗ ਦੇ ਵੱਲੋਂ ਲਈ ਗਈ ਹੈ। ਲਾਰੈਂਸ ਬਿਸ਼ਨੋਈ ਜਿਸ ਨੂੰ ਦਮਾਦ ਦੇ ਵਾਂਗ ਰੱਖਿਆ ਹੋਇਆ ਹੈ, ਜੇਲ੍ਹ ਦੇ ਵਿੱਚ ਵੀਆਈਪੀ ਟ੍ਰੀਟਮੈਂਟ ਵੀ ਮਿਲਦਾ ਹੈ, ਇੰਟਰਵਿਊ ਵਗੈਰਾ ਵੀ ਜਿਹੜੇ ਉਹ ਕਰਦਾ ਹੈ ਜੇਲ੍ਹ ਦੇ ਵਿੱਚ ਬੈਠ ਕੇ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਇੱਕ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਜੋ ਸਿੱਧੂ ਮੂਸੇਵਾਲਾ ਤੇ ਦੀਪ ਸਿੱਧੂ ਦੇ ਨਾਲ ਜੁੜੀ ਹੋਈ ਹੈ। ਮਰਹੂਮ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਤੇ ਅਦਾਕਾਰ ਦੀਪ ਸਿੱਧੂ ਜੋ ਕਿ ਲਗਾਤਾਰ ਆਪਣੀ ਆਵਾਜ਼ ਉਠਾਉਂਦੇ ਰਹੇ ਸੀ ਔਰ ਸਰਕਾਰਾਂ ਦੇ ਖਿਲਾਫ ਵੀ ਬੋਲਦੇ ਰਹੇ ਸੀ, ਤਾਂ ਹੁਣ ਇੱਕ ਗੈਂਗਸਟਰ, ਪੰਜਾਬੀ ਗੈਂਗਸਟਰ ਮਨ ਘਣਸ਼ਾਮਪੁਰੀਆ ਦੇ ਵੱਲੋਂ ਇੱਕ ਵੱਡਾ ਦਾਅਵਾ ਕੀਤਾ ਗਿਆ ਹੈ ਕਿ ਸਿੱਧੂ ਮੂਸੇਵਾਲਾ ਤੇ ਦੀਪ ਸਿੱਧੂ ਦਾ ਕਤਲ ਕਰਵਾਉਣ ਵਾਲਾ ਕੋਈ ਹੋਰ ਨਹੀਂ ਬਲਕਿ ਭਾਰਤੀ ਏਜੰਸੀਆਂ ਨੇ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਉਸ ਦੇ ਵੱਲੋਂ ਇੱਕ ਵੀਡੀਓ ਵੀ ਜਾਰੀ ਕੀਤੀ ਗਈ ਹੈ, ਜੋ ਕਿ ਵੀਡੀਓ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਇੰਡੀਆ ਦੇ ਵਿੱਚ ਉਹ ਵੀਡੀਓ ਜਿਹੜੀ ਹੈ ਬੈਨ ਕੀਤੀ ਹੋਈ ਹੈ ਔਰ ਜਿਹੜੀ ਸਰਕਾਰ ਦੇ ਵੱਲੋਂ ਉਸ ਵੀਡੀਓ ਨੂੰ ਦਿਖਾਉਣ ਦੀ ਪਰਮਿਸ਼ਨ ਨਹੀਂ ਹੈ। ਜੇਕਰ ਵੀਡੀਓ ਦਿਖਾਉਂਦੇ ਹਾਂ ਤਾਂ ਉਸ ਤੋਂ ਬਾਅਦ ਉਹ ਵੀਡੀਓ ਜਿਹੜੀ ਹੈ ਡਿਲੀਟ ਹੋ ਸਕਦੀ ਹੈ। ਤੇ ਇਸ ਲਈ ਤੁਹਾਨੂੰ ਦੱਸ ਦਈਏ ਕਿ ਜੋ ਜਾਣਕਾਰੀ ਉਸ ਦੇ ਵੱਲੋਂ ਦਿੱਤੀ ਗਈ ਹੈ ਕਿ ਭਾਰਤੀ ਏਜੰਸੀਆਂ ਦੇ ਵੱਲੋਂ ਕਤਲ ਕਰਵਾਇਆ ਗਿਆ ਔਰ ਜੇਕਰ ਮੈਂ ਹੁਣ ਬੋਲਦਾ, ਕਿਉਂਕਿ ਮੈਨੂੰ ਅੱਤਵਾਦੀ ਵੀ ਕਹਿੰਦੇ ਨੇ, ਕੁਝ ਲੋਕ ਮੈਨੂੰ ਖਾਲਿਸਤਾਨ ਵੀ ਕਹਿੰਦੇ ਨੇ, ਮੈਂ ਕੀ ਹਾਂ ਇਹ ਸਭ ਨੂੰ ਪਤਾ ਹੈ ਔਰ ਮੈਨੂੰ ਵੀ ਮਰਵਾਉਣ ਦੀ ਕੋਸ਼ਿਸ਼ਾਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ। ਔਰ ਉਸਨੇ ਕਿਹਾ ਕਿ ਮੈਂ ਹੁਣ ਇਸ ਵੇਲੇ ਇੰਗਲੈਂਡ ਦੇ ਵਿੱਚ ਆ, ਮੇਰੇ ਉੱਪਰ ਵੀ ਹਮਲੇ ਹੋਏ ਨੇ। ਤਾਂ ਵੱਡਾ ਖੁਲਾਸਾ ਜਿਹੜਾ ਉਸਦੇ ਵੱਲੋਂ ਕੀਤਾ ਗਿਆ। ਉਸਨੇ ਕਿਹਾ ਕਿ ਮੈਂ ਲਾਈਵ ਹੋਇਆ ਸੀ, ਮੇਰੀ ਵੀਡੀਓ ਡਿਲੀਟ ਕਰ ਦਿੱਤੀ, ਲੇਕਿਨ ਮੈਨੂੰ ਸੱਚ ਬੋਲਣ ਤੋਂ ਕੋਈ ਨਹੀਂ ਰੋਕ ਸਕਦਾ। ਤਾਂ ਇੰਗਲੈਂਡ ਤੋਂ ਪੁਲਿਸ ਸਟੇਸ਼ਨਾਂ ਤੇ ਗ੍ਰਨੇਡ ਹਮਲੇ ਕਰਨ ਅਤੇ ਪੰਜਾਬ ਦੇ ਵਿੱਚ ਖੂਨ ਖਰਾਬਾ ਕਰਵਾਉਣ ਦੇ ਦੋਸ਼ੀ ਗੋਪੀ ਘਣਸ਼ਾਮਪੁਰੀਆ ਦੇ ਭਰਾ ਮਾਨ ਘਣਸ਼ਾਮਪੁਰੀਆ ਨੇ ਇੱਕ ਵੀਡੀਓ ਜਾਰੀ ਕੀਤਾ ਹੈ। ਇਸ ਦੇ ਵਿੱਚ ਉਸਨੇ ਭਾਰਤੀ ਏਜੰਸੀਆਂ ਤੇ ਲਗਾਤਾਰ ਉਸ ਦਾ ਪਿੱਛਾ ਕਰਨ ਦਾ ਦੋਸ਼ ਲਗਾਇਆ ਤੇ ਮਾਨ ਨੇ ਕਿਹਾ ਕਿ ਇਸ ਦੇ ਨਾਲ ਕੁਝ ਵੀ ਹਾਸਲ ਨਹੀਂ ਹੋਵੇਗਾ। ਉਹ ਭਾਰਤੀ ਏਜੰਸੀਆਂ ਬਾਰੇ ਸਭ ਕੁਝ ਜਾਣਦਾ ਹੈ ਜੋ ਇੰਗਲੈਂਡ ਦੇ ਵਿੱਚ ਉਸ ਦਾ ਪਿੱਛਾ ਕਰ ਰਹੀਆਂ ਨੇ। ਉਹ ਬ੍ਰਿਟਿਸ਼ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਏਗਾ ਅਤੇ ਉਹਨਾਂ ਨੂੰ ਇੱਥੇ ਕੈਦ ਕਰ ਦੇਵੇਗਾ। ਮਾਨ ਘਣਸ਼ਾਮਪੁਰੀਆ ਨੇ ਦਾਅਵਾ ਕੀਤਾ ਕਿ ਭਾਰਤੀ ਏਜੰਸੀਆਂ ਨੇ ਪੰਜਾਬ ਦੇ ਮਸ਼ਹੂਰ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਅਤੇ ਅਦਾਕਾਰ ਦੀਪ ਸਿੱਧੂ ਨੂੰ ਮਰਵਾਇਆ ਹੈ ਤੇ ਹੁਣ ਉਸ ਦਾ ਪਿੱਛਾ ਜਿਹੜਾ ਕੀਤਾ ਜਾ ਰਿਹਾ ਤੇ ਉਸ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਾਨ ਘਣਸ਼ਾਮਪੁਰੀਆ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਉਹ ਨਾ ਤਾਂ ਖਾਲਿਸਤਾਨੀ ਹੈ ਤੇ ਨਾ ਹੀ ਅੱਤਵਾਦੀ। ਜਦੋਂ ਵੀ ਉਹ ਸੋਸ਼ਲ ਮੀਡੀਆ ਤੇ ਬੋਲਣ ਦੇ ਲਈ ਜਾਂਦਾ ਹੈ ਤਾਂ ਉਸ ਦੀ ਆਵਾਜ਼ ਨੂੰ ਚੁੱਪ ਕਰਵਾ ਦਿੱਤਾ ਜਾਂਦਾ ਹੈ ਤੇ ਪਾਬੰਦੀ ਲਗਾਈ ਜਾਂਦੀ ਹੈ। ਗੋਪੀ ਘਣਸ਼ਾਮਪੁਰੀਆ ਗੈਂਗ ਦਾ ਪੰਜਾਬ ਦੇ ਮਾਝਾ ਪੱਟੀ ਦੇ ਵਿੱਚ ਪ੍ਰਭਾਵ ਹੈ। ਪੰਜਾਬ ਦੇ ਮਾਝਾ ਪੱਟੀ ਦੇ ਵਿੱਚ ਪ੍ਰਭਾਵ ਰੱਖਣ ਵਾਲੇ ਘਣਸ਼ਾਮਪੁਰੀਆ ਤੇ ਜੱਗੂ ਭਗਵਾਨਪੁਰੀਆ ਗੈਂਗ ਇਸ ਸਮੇਂ ਆਪਸ ਦੇ ਵਿੱਚ ਟਕਰਾਅ ਦੇ ਵਿੱਚ ਨੇ। ਦੋ ਦਿਨ ਪਹਿਲਾਂ ਜੱਗੂ ਗੈਂਗ ਨੇ ਬਟਾਲਾ ਦੇ ਬੇਰਿੰਗ ਕਾਲਜ ਦੇ ਸਾਬਕਾ ਪ੍ਰਿੰਸੀਪਲ ਜਸਮੀਤ ਤੇ ਗੋਲੀਬਾਰੀ ਕੀਤੀ। ਜਸਮੀਤ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ ਤੇ ਜੱਗੂ ਗੈਂਗ ਦੇ ਹੈਰੀ ਸ਼ਤੀਆ, ਕੇਸ਼ਵ ਸ਼ਿਵਾਲਾ ਅਤੇ ਅੰਮ੍ਰਿਤ ਦਾਲਮ ਨੇ ਹਮਲੇ ਦੀ ਜ਼ਿੰਮੇਵਾਰੀ ਲਈ ਹੈ। ਗੋਪੀ ਘਣਸ਼ਾਮਪੁਰੀਆ, ਜੋ ਕਿ ਪਾਕਿਸਤਾਨੀ ਡੌਨ ਸ਼ਹਿਬਾਜ਼ ਭੱਟੀ ਦੇ ਨਾਲ ਨੇੜਿਓਂ ਜੁੜਿਆ ਹੋਇਆ ਹੈ, ਉਸ ਦਾ ਭਰਾ ਦੇ ਨਾਲ ਜਿਹੜਾ ਝਗੜਾ ਹੋ ਗਿਆ ਸੀ ਤੇ ਇੱਕ ਹਫ਼ਤਾ ਪਹਿਲਾਂ ਸ਼ਹਿਜ਼ਾਦ ਭੱਟੀ ਅਤੇ ਮਾਨ ਘਣਸ਼ਾਮਪੁਰੀਆ ਦੇ ਵਿਚਕਾਰ ਮਤਭੇਦ ਜਨਤਕ ਹੋ ਗਿਆ ਸੀ। ਸ਼ਹਿਜ਼ਾਦ ਭੱਟੀ ਨੇ ਮਾਨ ਘਣਸ਼ਾਮਪੁਰੀਆ ਨੂੰ ਨਸ਼ੇੜੀ ਵੀ ਕਿਹਾ ਸੀ। ਮਾਨ ਘਣਸ਼ਾਮਪੁਰੀਆ ਜੋ ਕਿ ਗੈਂਗਸਟਰ ਹੈ, ਉਸ ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਔਰ ਇਸ ਵੀਡੀਓ ਦੇ ਵਿੱਚ ਉਸਨੇ ਦੋ ਮਹੱਤਵਪੂਰਨ ਬਿਆਨ ਦਿੱਤੇ ਨੇ। ਸਭ ਤੋਂ ਪਹਿਲਾਂ ਉਸਨੇ ਕਿਹਾ ਕਿ ਕੀ ਮੈਂ ਖਾਲਿਸਤਾਨੀ ਹਾਂ, ਤੁਸੀਂ ਮੇਰੇ ਤੇ ਪਾਬੰਦੀ ਕਿਉਂ ਲਗਾ ਰਹੇ ਹੋ? ਔਰ ਉਸਨੇ ਇਹ ਇੱਕ ਸਵਾਲ ਜਿਹੜਾ ਪੁੱਛਿਆ, ਉਹਨੇ ਕਿਹਾ ਕਿ ਮੈਂ ਕੱਲ ਲਾਈਵ ਹੋਇਆ ਤੇ ਉਹਨਾਂ ਨੇ ਮੈਨੂੰ ਜਿਹੜਾ ਕਿ ਮੇਰੀ ਵੀਡੀਓ ਹਟਾ ਦਿੱਤੀ, ਪਾਬੰਦੀ ਲਗਾ ਦਿੱਤੀ। ਕੀ ਤੁਹਾਨੂੰ ਲੱਗਦਾ ਹੈ ਕਿ ਮੈਂ ਤੁਹਾਨੂੰ ਪਾਬੰਦੀ ਜਿਹੜੀ ਤੁਸੀਂ ਮੇਰੇ ਤੇ ਲਗਾਈ ਹੈ ਕਿ ਮੈਂ ਚੁੱਪ ਬੈਠਾਂਗਾ? ਮੇਰੇ ਵਿਰੁੱਧ ਵਿਰੁੱਧ ਜੋ ਵੀ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਨੇ ਉਹ ਸਫਲ ਨਹੀਂ ਹੋਣਗੀਆਂ। ਮੇਰੀਆਂ ਜਿੰਨੀ ਮਰਜ਼ੀ ਥਾਵਾਂ ਤੇ ਤੁਸੀਂ ਤਸਵੀਰਾਂ ਸਾਂਝੀਆਂ ਕਰੋ, ਇਸ ਦੇ ਨਾਲ ਮੈਨੂੰ ਕੋਈ ਫਰਕ ਨਹੀਂ ਪੈਂਦਾ। ਭਾਰਤੀ ਏਜੰਸੀਆਂ ਮੇਰੇ ਪਿੱਛੇ ਹਨ ਤੇ ਮੈਂ ਉਹਨਾਂ ਤੋਂ ਡਰਨ ਵਾਲਾ ਨਹੀਂ ਹਾਂ। ਮੈਂ ਇੰਗਲੈਂਡ ਦੇ ਵਿੱਚ ਬੈਠਾ, ਇਹ ਲੋਕ ਜੋ ਮੇਰੇ ਪਿੱਛੇ ਨੇ ਉਹ ਆਪਣੇ ਵਿਰੁੱਧ ਸਬੂਤ ਘੜ ਰਹੇ ਨੇ ਤੇ ਮੈਂ ਉਹਨਾਂ ਨੂੰ ਇੱਥੇ ਜਿਹੜਾ ਬ੍ਰਿਟਿਸ਼ ਪੁਲਿਸ ਤੋਂ ਗ੍ਰਿਫਤਾਰ ਕਰਵਾਵਾਂਗਾ। ਤੇ ਇਹ ਗੱਲ ਜਿਹੜੀ ਹੈ ਮਾਨ ਘਣਸ਼ਾਮਪੁਰੀਆ ਦੇ ਵੱਲੋਂ ਕਹੀ ਗਈ ਹੈ। ਔਰ ਮਾਨ ਘਣਸ਼ਾਮਪੁਰੀਆ ਨੇ ਇੱਕ ਵੀਡੀਓ ਜਾਰੀ ਕਰਕੇ ਕਿਹਾ ਕਿ ਭਾਰਤੀ ਏਜੰਸੀਆਂ ਲਗਾਤਾਰ ਮੇਰਾ ਪਿੱਛਾ ਕਰ ਰਹੀਆਂ ਨੇ ਤੇ ਮੈਨੂੰ ਮਾਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਸਿੱਧੂ ਮੂਸੇਵਾਲਾ ਨੂੰ ਮਾਰ ਦਿੱਤਾ, ਤੁਸੀਂ ਦੀਪ ਸਿੱਧੂ ਨੂੰ ਮਾਰ ਦਿੱਤਾ ਤੇ ਹੁਣ ਤੁਸੀਂ ਸੋਚਦੇ ਹੋ ਕਿ ਤੁਸੀਂ ਮਾਨ ਘਣਸ਼ਾਮਪੁਰੀਆ ਨੂੰ ਵੀ ਮਾਰ ਸਕਦੇ, ਪਰ ਤੁਸੀਂ ਅਜਿਹਾ ਨਹੀਂ ਕਰ ਸਕਦੇ। ਮੈਂ ਮਾਨ ਘਣਸ਼ਾਮਪੁਰੀਆ ਤੇ ਮੈਂ ਏਜੰਸੀਆਂ ਨੂੰ ਸਿੱਧਾ ਕਹਿ ਰਿਹਾ ਕਿ ਆਪਣੇ ਬੰਦੇ ਭੇਜੋ, ਸਿੱਧੇ ਆਓ, ਤੁਹਾਡੀ ਗੁੰਡਾਗਰਦੀ ਕੰਮ ਨਹੀਂ ਕਰੇਗੀ। ਮੈਂ ਡਰਨ ਵਾਲਾ ਨਹੀਂ ਹਾਂ, ਤੁਸੀਂ ਮੈਨੂੰ ਚੁੱਪ ਨਹੀਂ ਕਰਵਾ ਸਕਦੇ ਤੇ ਮੈਂ ਕਿਸੇ ਦਿਨ ਮਰਨ ਵਾਲਾ, ਇਸ ਲਈ ਮੈਂ ਮਰਨ ਤੋਂ ਪਹਿਲਾਂ ਕੁਝ ਕਰਾਂਗਾ। ਤੇ ਇਹ ਗੱਲ ਜਿਹੜੀ ਉਸਦੇ ਵੱਲੋਂ ਵੀਡੀਓ ਦੇ ਵਿੱਚ ਕਹੀ ਗਈ ਹੈ, ਜੋ ਕਿ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ। ਤਾਂ ਵੱਡਾ ਖੁਲਾਸਾ ਜਿਹੜਾ ਹੈ ਦੀਪ ਸਿੱਧੂ ਤੇ ਸਿੱਧੂ ਮੂਸੇਵਾਲਾ ਨੂੰ ਲੈ ਕੇ ਇਸ ਗੈਂਗਸਟਰ ਦੇ ਵੱਲੋਂ ਕੀਤਾ ਗਿਆ। ਲਗਾਤਾਰ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਵੱਲੋਂ ਜਿਹੜੀ ਇਹ ਜ਼ਿੰਮੇਵਾਰੀ ਲਈ ਗਈ ਸੀ ਕਿ ਉਸਨੇ ਸਿੱਧੂ ਮੂਸੇਵਾਲਾ ਦਾ ਕਤਲ ਕਰਵਾਇਆ। ਹਾਲਾਂਕਿ ਦੀਪ ਸਿੱਧੂ ਦੇ ਮਾਮਲੇ ਦੇ ਵਿੱਚ ਕਿਸੇ ਦੇ ਵੱਲੋਂ ਵੀ ਜ਼ਿੰਮੇਵਾਰੀ ਨਹੀਂ ਲਈ ਗਈ ਸੀ ਔਰ ਇੱਕ ਐਕਸੀਡੈਂਟ ਜਿਹੜਾ ਦਿਖਾਇਆ ਗਿਆ ਸੀ ਕਿ ਦੀਪ ਸਿੱਧੂ ਦਾ ਐਕਸੀਡੈਂਟ ਹੋਇਆ ਔਰ ਉਸ ਦੀ ਮੌਤ ਹੋ ਗਈ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਸਿਆਸਤ ਵੀ ਭਖ ਸਕਦੀ ਹੈ ਔਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਗੈਂਗਵਾਰ ਵੀ ਜਿਹੜੀ ਹੈ ਇੱਕ ਵਾਰ ਫਿਰ ਤੋਂ ਹੋ ਸਕਦੀ ਹੈ ਪੰਜਾਬ ਦੇ ਵਿੱਚ। ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਗੈਂਗਸਟਰ ਹੋਵੇ, ਲੇਕਿਨ ਜਿਸ ਤਰ੍ਹਾਂ ਦੇ ਬਿਆਨ ਸਾਹਮਣੇ ਆ ਰਹੇ ਨੇ ਗੈਂਗਸਟਰਾਂ ਦੇ ਵੱਲੋਂ, ਤੇ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਵਿਵਾਦ ਜਿਹੜਾ ਉਹ ਵੱਧ ਸਕਦਾ ਹੈ।